ਮੈਂ ਤੈਨੂੰ ਇੱਕ ਗੱਲ ਹੋਰ ਦੱਸ ਦਿੰਨੀ ਆ, ਉਦਣ ਵੀ ਮੈਂ ਤੈਨੂੰ ਕਿਹਾ ਸੀ ਤੇ ਅੱਜ ਫੇਰ ਤੈਨੂੰ ਮੈਂ ਕਹਿੰਨੀ ਆ ਵੀ ਜੇ ਕੁੜੀ ਹੋ ਗਈ ਨਾ ਤੇ ਫੇਰ ਤੈਨੂੰ ਦੱਸੂਗੀ, ਤੂੰ ਰਹਿ ਕੇ ਦੱਸੀ ਇੱਥੇ ਭਲਾ ਕਿੱਦਾਂ ਰਹਿੰਦੀ ਆ।
ਹੇ ਰੱਬਾ, ਆ ਤੂੰ ਕਿੱਦਾਂ ਦੇ ਦਿਨ ਵਿਖਾਉਣ ਡਿਆ ਵਾ।
ਓਏ, ਗੁੱਡਾ ਬੋਲਣ ਡਿਆ, ਛੇਤੀ ਜਾਣਾ, ਦੌੜ ਕੇ ਜਾਣਾ।
ਮੇਰੀ ਗੱਲ ਸੁਣ, ਚੱਲਿਆ ਕਿੱਥੇ ਆ? ਪਹਿਲਾਂ ਤੇ ਇੱਧਰ ਆ।
ਕੀ ਹੋਇਆ ਵਾ?
ਤੂੰ ਮੈਨੂੰ ਇਹ ਦੱਸ ਵੀ ਦਾਦੀ ਨੂੰ ਕੀ ਕਿਹਾ ਈ? ਕੀ ਕਿਹਾ ਦਾਦੀ ਨੂੰ?
ਮੈਂ ਕਹਿਣਾ, ਮੈਂ ਕੁਝ ਨਹੀਂ ਕਿਹਾ ਦਾਦੀ ਨੂੰ।
ਕਿਹਾ ਕਿਉਂ ਨਹੀਂ ਆ? ਕੀ ਕਿਹਾ ਦਾਦੀ ਨੂੰ ਵੀ ਇਹ ਕੰਮ ਨਹੀਂ ਕਰਦੀ, ਮੰਜੇ ਤੇ ਬੈਠੀ ਰਹਿੰਦੀ, ਸਾਰਾ ਕੰਮ ਮਾਮੀ ਕੋ ਕਰਾਉਂਦੀ ਆ?
ਤੇ ਮੈਂ ਕਿਹਾ ਤੇ ਸੱਚ ਹੀ ਆ, ਤੇ ਸੱਚੀ ਏਦਾਂ ਹੀ ਕਰਦੇ ਆ।
ਤੇ ਏਦਾਂ ਕਰਦੀ ਆ ਤੇ ਸਾਰੀ ਗੱਲ ਦੱਸਣੀ ਦਾਦੀ ਨੂੰ ਜ਼ਰੂਰੀ ਆ ਵੀ ਸਾਰੀ ਦੱਸਣੀ ਹੁੰਦੀ ਆ?
ਤੇ ਦੱਸਣਾ ਸੀ, ਉਹਨਾਂ ਨੇ ਪੁੱਛਿਆ ਸੀ।
ਪਹਿਲੀ ਗੱਲ ਤੇ ਇਹ ਸੀ, ਜੇ ਫੋਨ ਆਇਆ ਤੇ ਤੂੰ ਮੈਨੂੰ ਫੜਾ ਦਿੰਦਾ, ਤੇਰੀ ਗੱਲ ਕਰਨੀ ਜ਼ਰੂਰੀ ਸੀ?
ਦਾਦੀ ਨੇ ਕਿਹਾ ਸੀ ਮੈਂ ਤੇਰੇ ਨਾਲ ਗੱਲ ਕਰਨੀ, ਬੜੇ ਦਿਨ ਹੋ ਗਏ ਤੇਰੇ ਨਾਲ ਗੱਲ ਨਹੀਂ ਕੀਤੀ।
ਚੱਲ ਗੱਲ ਕਰਨੀ ਸੀ, ਓਦਾਂ ਕਰ ਲੈਂਦਾ। ਦਾਦੀ ਨੂੰ ਬਹੁਤ ਦਰੇਵਾਂ ਚੜਿਆ ਸੀ। ਦਾਦੀ ਨੇ ਸਿਰਫ ਤੇਰੇ ਕੋਲ ਗੱਲਾਂ ਪੁੱਛਣੀਆਂ ਸੀ ਤੇ ਉਹ ਲਈਆਂ ਵਾ ਪੁੱਛ ਉਹਨੇ। ਤੇ ਤੈਨੂੰ ਸ਼ਰਮ ਨਹੀਂ ਆਉਂਦੀ ਵੀ ਮੈਂ ਇੱਥੇ ਦੀ ਗੱਲ ਕੋਈ ਨਹੀਂ ਦੱਸਣੀ ਹੈਗੀ?
ਕੀ ਗੱਲ, ਉਹਦੇ ਕੰਨ ਫੜੇ ਨੇ ਤੂੰ?
ਮੰਮੀ, ਕੰਨ ਇਹਦਾ ਮੈਂ ਕੀ ਫੜਨਾ ਵਾ?
ਮੇਰਾ ਕੰਨ ਘੁੱਟਦਾ।
ਹੈਂ, ਕਿਤਨਾ ਇਹਨੂੰ ਮੁੰਡੇ ਨੂੰ ਡਈ ਆ ਤੇਰੇ ਨੂੰ ਝੰਜੋੜਨ।
ਹਾਏ ਹਾਏ, ਇਹ ਗੱਲ ਹੀ ਇੰਨਾ ਬੋਲੀ ਜਾਂਦੀਆਂ। ਵੇਖਾਂ, ਮੁੰਡੇ ਨੇ ਜੋ ਕੁਛ ਸੱਚ ਵਾ, ਉਹ ਕੁਛ ਹੀ ਦੱਸਣਾ ਵਾ। ਕਿੱਡਾ ਉਹਦੇ ਦੁਆਲੇ ਹੋਈਆਂ ਵਾ ਵੇਖ, ਨਾਨੀ ਵੀ ਹੋਈ ਆ ਤੇ ਮਾਂ ਵੀ ਹੋਈ ਆ। ਜੋ ਕੁਛ ਮੁੰਡੇ ਨੂੰ ਤੁਸੀਂ ਸਿਖਾਉਣਾ ਵਾ, ਉਹ ਕੁਛ ਹੀ ਉਹਨੇ ਸਿੱਖਣਾ ਵਾ। ਜੇ ਉਹਨੂੰ ਚੰਗੀ ਮੱਤ ਦਵੇ ਤੇ ਆਪੇ ਉਹ ਗੱਲਾਂ ਨਾ ਦੱਸੇ। ਨਾਲੇ ਜੋ ਕੁਛ ਤੂੰ ਇੱਥੇ ਆ ਕੇ ਕਰਨ ਡਈ ਆ ਨਾ, ਸੱਚ ਹੀ ਉਹ ਦੱਸਣ ਡਿਆ ਵਾ। ਤੇ ਨਾਲੇ ਚੰਗਾ ਹੋਇਆ ਆਪੇ ਉਹਨੇ ਦੱਸ ਦਿੱਤੀਆਂ। ਉਦਾਂ ਨਹੀਂ ਤੇ ਮੈਂ ਤਾਂ ਫੋਨ ਕਰਕੇ ਦੱਸਣਾ ਸੀ ਉਹਨੂੰ ਕਿ ਮਾਸੀ ਵੇਖ ਲਓ, ਆਹ ਕੁਛ ਇੱਥੇ ਆ ਕੇ ਡਈ ਆ ਕਰਨ। ਹੁਣ ਉਹਦੇ ਦੁਆਲੇ ਹੋਈ ਕਿੱਦਾਂ, ਔਖੀ ਤੇ ਇਹਨੇ ਆਪ ਹੋਣਾ ਕੱਲ ਨੂੰ। ਹੋ ਲੈਣ ਦੇ ਉਹਨੂੰ ਤਾਂ, ਇਹੀ ਨਸੀਹਤ ਦਊਗਾ, ਉਦਾਂ ਨਹੀਂ ਇਹਦੀ ਅਕਲ ਟਿਕਾਣੇ ਆਉਣੀ।
ਦਾਦੀ ਇਹਦੀ ਦਾ ਫੋਨ ਆਇਆ ਸੀ ਉਹ।
ਦਾਦੀ ਦਾ ਫੋਨ ਆ ਗਿਆ ਕਿ ਕਿਤੇ ਜੱਜ ਦਾ ਆ ਗਿਆ? ਚੱਲ ਜਾ ਤੂੰ ਖੇਡ ਜਾ ਕੇ, ਜਾ ਹੋ ਜਾਗਾ। ਚੱਲ ਖੇਡ ਜਾ ਕੇ। ਜਾ ਲੱਲਾ ਗੁੱਡੇ ਗੱਡੇ ਦੀ ਖੇਡ।
ਉਹਨੂੰ ਮੰਮੀ ਫੇਰ ਬਾਹਰ ਕੱਢ ਦਿੱਤਾ ਵਾ।
ਕੀ ਆਂਦੀ ਦਾਦੀ, ਕੀ ਆਂਦੀ ਆ?
ਦਾਦੀ ਨੇ ਕੀ ਕਹਿਣਾ ਵਾ? ਦਾਦੀ ਨੇ ਫੋਨ ਕੀਤਾ ਤੇ ਕੱਲੀ ਕੱਲੀ ਗੱਲ ਉਹਨੂੰ ਦੱਸੀ ਹੋਏ ਨੇ ਵੀ ਇਹ ਮੰਮੀ ਤੇ ਕੰਮ ਨਹੀਂ ਕਰਦੀ, ਮੰਜੇ ਤੇ ਬੈਠੀ ਰਹਿੰਦੀ ਆ ਤੇ ਸਾਰਾ ਕੰਮ ਇਹ ਮਾਮੀ ਕੋ ਕਰਾਉਂਦੇ ਆ। ਤੇ ਇੱਕ ਦੋ ਵਾਰੀ ਤੇ ਉਹਨਾਂ ਨੇ ਲੜ ਵੀ ਲਿਆ ਵਾ ਇਹਨਾਂ ਨੇ।
ਦੱਸ, ਹੈ ਗੱਲ ਕਰਨ ਵਾਲੀ ਕੋਈ ਇਹ ਮੁੰਡੇ ਦੀ ਵੀ ਕੋਈ?
ਤੇ ਉਹੋ ਹੀ ਤੇ ਮੈਂ ਕਹਿਣ ਡਈ ਆ, ਤਾਂ ਹੀ ਤੇ ਮੈਨੂੰ ਖਿੱਚ ਆਂਡੀ। ਅਗਲੀ ਨੇ ਬੱਤੀ ਬੱਤੀ ਗੱਲਾਂ ਕੀਤੀਆਂ ਵਾ ਮੈਨੂੰ। ਮੈਂ ਇਸੇ ਕਰਕੇ ਕਹਿੰਨੀ ਆ ਵੀ ਉਹਦੇ ਹੁੰਦਿਆਂ ਨਾ ਕੋਈ ਗੱਲ ਕਰਿਆ ਕਰ।
ਕਰਦੀ ਹੈ ਤੇ ਕਰਦੀ ਰਵੇ ਜਾ ਕੇ, ਅਸੀਂ ਨੀ ਉਹਦੀ ਇੰਨੀ ਪਰਵਾਹ ਕਰਦੇ।
ਮੰਮੀ, ਉਹ ਤੇ ਗੱਲ ਹੈਗੀ ਆ, ਇਹਦੇ ਸਾਹਮਣੇ ਇਹੋ ਹੀ ਨਾ ਗੱਲਾਂ ਕਰਿਆ ਕਰ।
ਇੰਨੀਆਂ ਟੈਨਸ਼ਨਾਂ ਲੈਣ ਲੱਗੇ ਤੇ ਫਿਰ ਤੇ ਪੈਸਾ ਰਹੇ ਅਸੀਂ ਇਹਨਾਂ ਕੰਮਾਂ ਜੋਗੇ ਹੀ ਅਸੀਂ।
ਇਹਨਾਂ ਨੂੰ ਤੇ ਅਕਲ ਹੀ ਹੈ ਨਹੀਂ ਆ ਵੀ ਮੁੰਡੇ ਸਾਹਮਣੇ ਨਾ ਬੋਲਿਆ ਕਰੀਏ, ਨਾ ਉਹ ਬੋਲਣ ਲੱਗਾ ਵੇਂਹਦਾ ਵਾ ਤੇ ਨਾ ਉਹ ਹੀ ਵੇਂਹਦੀ ਆ ਕੱਖ ਵੀ।
ਉਹ ਤੇ ਹੁਣ ਥਾਣੇ ਚੜੇ ਤੇ ਕੀ ਕਰੀਏ ਉਹਨਾਂ ਦੇ ਨਾਲ ਹੁਣ ਅਸੀਂ?
ਮੈਂ ਇਸੇ ਕਰਕੇ ਇਹਨੂੰ ਨਾਲ ਨਹੀਂ ਲਿਆਉਂਦੀ ਹੈਗੀ, ਇਹ ਕੱਲੀ ਕੱਲੀ ਗੱਲ ਜਾ ਕੇ ਦੱਸਦਾ ਵਾ।
ਵੀ ਪਹਿਲੀ ਗੱਲ ਤੇ ਜੇ ਫੋਨ ਆਇਆ ਤੇ ਤੂੰ ਸਿੱਧਾ ਮੈਨੂੰ ਫੜਾ ਦੇ, ਮੈਂ ਆਪੇ ਗੱਲ ਕਰ ਲਾਂ।
ਫੋਨ ਕਰ
ਉਹਨੂੰ ਨਿੱਕੀ ਨਿੱਕੀ ਗੱਲ ਸਾਰੀ ਦੱਸ ਦਿੱਤੀ ਆ।
ਫੋਨ ਕਰ ਕਰ ਪਹਿਲਾਂ ਮੰਗਵਾ ਲਿਆ ਵਾ, ਹੁਣ ਤੇ ਹੁਣ ਤਾਂ ਉਸ ਤਰ੍ਹਾਂ ਧੱਕੇ ਦੇਣ ਨੂੰ ਕੱਢਣ ਫਿਰ ਨੂੰ ਇਹ ਫਿਰ ਨਿਕਲ ਜੇ ਕਿਸੇ ਪਾਸੇ।
ਹੁਣ ਉਹਨੇ ਨਾ ਇੰਨੀ ਇੰਨੀ ਗੱਲ ਜਿਹੜੀ ਆ ਨਾ ਬਾਹਰ ਵਾਲੇ ਨੂੰ ਦੱਸਣੀ ਆ, ਵੇਖੀ ਉਹਨੇ ਫੇਰ ਫੋਨ ਕਰਕੇ ਤੇ ਮੇਰੇ ਦਿਵਾਲੇ ਹੋਣਾ।
ਉਹ ਨਹੀਂ ਹੁੰਦਾ।
ਤੇ ਮੰਮੀ ਮੈਨੂੰ ਆਉਣ ਨੂੰ ਕਹਿਣ ਡਈ ਆ ਵੀ ਆ ਜਾ ਹੁਣ, ਤੇ ਮੈਂ ਕਿਹਾ ਵੀ ਅਜੇ ਮੁੰਡੇ ਦੀਆਂ ਛੁੱਟੀਆਂ ਹੈਗੀਆਂ ਵਾ ਤੇ ਮੈਂ ਨੀ ਗਾ ਅਜੇ ਆਉਣਾ ਹੈਗਾ।
ਤੇ ਆਖਰ ਕਿੱਧਰ ਦੀ ਆ ਗਈ ਆ, ਜੇ 4 ਦਿਨ ਤੇ ਤੈਨੂੰ ਆਈ ਨੂੰ ਨਹੀਂ ਹੋਇਆ ਅਜੇ।
ਹੁਣ ਕੰਮ ਨਹੀਂ ਨਾ ਹੋਣ ਡਿਆ ਹੋਣਾ, ਗੱਲ ਤੇ ਇਹ ਆ।
ਕਰਦੀ ਫਿਰ ਇਹ ਕਿਹੜੀ ਘੱਟ ਵਾ ਮੋਟੋ ਜਿਹੀ ਉਹ।
ਓਦਾਂ ਕਹਿ ਦਿੰਦੀ ਆ ਵੀ ਤੂੰ ਕੁਛ ਕਰਦੀ ਨਹੀਂ ਆ, ਤੂੰ ਕਰਦੀ ਨਹੀਂ ਆ। ਹੁਣ ਡਈ ਹੋਣੀ ਆ ਨਾ ਤੇ ਹੁਣ ਹੁੰਦਾ ਨਹੀਂ ਹੋਣਾ।
ਪਤੇ ਤੇ ਬਾਅਦ ਚ ਲੱਗਦੇ ਨੇ ਜਦੋਂ ਕੋਈ ਚੱਲ ਜੇ। ਇਸ ਤਰ੍ਹਾਂ ਦਾ ਬੜਾ ਭੁੜਕਦੀਆਂ ਨੇ।
ਪਰ ਇਹ ਆ ਵੀ ਮੈਂ ਨੀ ਗਾ ਜਾਣਾ ਹੁਣ, ਮੈਂ ਹੁਣ ਛੁੱਟੀਆਂ ਮੁੱਕਣਗੀਆਂ ਨਾ ਫੇਰ ਹੀ ਜਾਣਾ।
ਬਹਿ ਜਾ ਮਾਨ ਨਾਲ ਬੈਠੀ ਰਹਿ ਤੂੰ, ਜੇ ਛੁੱਟੀਆਂ ਮੁੱਕੀਆਂ ਤਾਂ ਘਲਾ ਦਾਂਗੇ ਤੈਨੂੰ ਅਸੀਂ।
ਰੁਪਿੰਦਰ ਕਿੱਥੇ ਆ? ਉਹ ਕਰਨ ਡਈ ਆ?
ਇਹ ਤੇ ਵੜੀ ਹੋਣੀ ਆ ਰਜਾਈ ਦੇ ਵਿੱਚ, ਹੋਰ ਉਹਨੂੰ ਪਿੰਦਰ ਨੇ ਕਰਨਾ ਵਾ।
ਰਜਾਈ 'ਚ ਵੜੀ ਆ?
ਆਹੋ।
ਤੇ ਉਹਨੂੰ ਨਹੀਂ ਪਤਾ ਵੀ ਕੰਮ ਵੀ ਕਰਨਾ ਵਾ?
ਕੰਮਾਂ ਦੀ ਉਹਨਾਂ ਨੂੰ ਕਾਹਦੀ ਪਰਵਾਹ ਵਾ?
ਇੱਕ ਤੇ ਮੰਮੀ ਮੈਨੂੰ ਇਹਦੀ ਸਮਝ ਨਹੀਂ ਲੱਗਦੀ ਵੀ ਪਤਾ ਨਹੀਂ ਇਹਨੂੰ ਕਾਹਦੀ ਬਿਮਾਰੀ ਵੜੀ ਆ ਇਹਨੂੰ।
ਪਖੰਡ ਖਾਨਾ ਫੜਿਆ ਜਿਹੜਾ ਇਹਨਾਂ ਨੇ। ਨਹੀਂ, ਪਖੰਡ ਜਾ ਕਰਦੀਆਂ ਵਾ ਜਾਣ ਕੇ ਹੀ।
ਚੱਲ ਕੋਈ ਨਹੀਂ, ਤੂੰ ਤੇ ਕੁਛ ਕਹਿਣਾ ਨਹੀਂ ਆ, ਮੈਂ ਜਾ ਕੇ ਉਹਨੂੰ ਕਹਿਨੀ ਆ ਨਾ।
ਆਹੋ।
ਪਰ ਓਦਾਂ ਇੱਕ ਗੱਲ ਵਾ, ਤੂੰ ਵੀ ਮਾਸਾ ਕਹਿ ਲਿਆ ਕਰ ਸਾਨੂੰ।
ਤੇ ਕੀ ਕਵਾਂ ਮੈਂ ਤੇ ਹਾਰ ਗਈ ਆ, ਇਹ ਨਹੀਂ ਹੁਣ ਕਿਸੇ ਪਾਸੇ ਲੱਗਦੇ ਤੇ ਮੈਂ ਕੀ ਕਰਾਂ?
ਮੈਂ ਬੁਰੀ ਬਣਦੀ ਰਹਿੰਦੀ ਆ। ਮੰਮੀ ਤੂੰ ਹੈ ਹੀ ਨੀ ਗੀ ਕਾਹੇ ਜੋਗੀ, ਬਸ ਮੈਂ ਤੈਨੂੰ ਕਰਾ ਕੇ ਦੱਸਦੀ ਆ ਕੰਮ ਵੀ ਕਿੱਦਾਂ ਕਰਾਈਦਾ ਵਾ।
ਦੋਵੇਂ ਜੀ ਤੇ ਇੱਕੋ ਜਿਹੇ ਆ, ਨਾ ਉਹ ਘੱਟ ਵਾ ਤੇ ਨਾ ਮੁੰਡਾ ਘੱਟ ਵਾ, ਤੇ ਮੈਂ ਫਿਰ ਕਹਿ ਕੀ ਕੀਤੀ। ਨਹੀਂ ਤੇ ਲੰਮੇ ਪਈ ਆ ਤੇ ਕੰਮ ਕਿਹਨੇ ਕਰਨਾ ਵਾ?
ਮੰਮੀ ਹਾਲੇ ਤੇ ਪਈ ਆ ਹੁਣੇ ਹਾਲੇ।
ਹੁਣੇ ਪਈ ਆ ਤੇ ਕੰਮ ਨਹੀਂ ਕਰਨਾ ਕੋਈ ਵੀ ਉੱਠ ਕੇ ਰੋਟੀ ਪਾਣੀ ਦਾ?
ਤੇ ਕੋਈ ਨਹੀਂ, ਕਰ ਲੈਣੀ, ਹਾਲੇ ਤੇ ਕਿੰਨਾ ਟਾਈਮ ਪਿਆ ਆ।
ਟਾਈਮ ਕਿੰਨਾ ਕੁ ਪਿਆ ਵਾ ਕਿਤੇ, ਹੁਣ ਤੋਂ ਲੱਗੀਆਂ ਤੇ ਮਸਾਂ ਤੇ ਉਦੋਂ ਪੱਕਣੀ ਆ ਰੋਟੀ। ਨਹੀਂ ਤੇ ਰੋਟੀ ਤੇ ਪਕਾਉਣੀ ਕਿਹੜੇ ਟਾਈਮ ਆ ਤੁਸੀਂ?
ਉਹ ਮੰਮੀ ਕਰ ਲੈਣੀ ਆ, ਸਵੇਰ ਦੀ ਪਹਿਲਾਂ ਮੈਂ ਲੱਗੀ ਆ, ਉਹ ਸਾਰਾ ਕੰਮ ਨਿਬੇੜਿਆ ਵਾ ਤੇ ਹੁਣ ਰੋਟੀ ਦਾ ਵੀ ਕਰਨਾ, ਮੈਨੂੰ ਪਤਾ ਵਾ।
ਕਿਹੜੀ ਕਮਾਈ ਹੋਣ ਡਈ ਸਵੇਰ ਦੀ, ਕਿਹੜਾ ਕੰਮ ਕਰਨ ਡਈ? ਮੈਨੂੰ ਤੇ ਕੋਈ ਕੰਮ ਤੁਹਾਡਾ ਕੀਤਾ ਲੱਭਦਾ ਨਹੀਂ ਕੋਈ ਵੀ, ਕੀ ਕਰਦੀਆਂ ਜੀ ਤੁਸੀਂ?
ਚੱਲ ਤੁਸੀਂ ਉਹ ਤੇ ਛੱਡੋ। ਤੇ ਮੈਨੂੰ ਇਹ ਦੱਸੋ ਵੀ ਗੋਪੀ ਦੇ ਕਾਹਲੀ ਦੁਆਲੇ ਹੋਏ ਸੀ? ਬੜਾ ਮੰਮੀ ਉਹਦੀ ਬੋਲਣ ਡਈ ਸੀ।
ਤੇ ਤੂੰ ਇਹੋ ਸੁਮਾ ਲੈਂਦੀ ਫਿਰਨੀ ਬਾਹਰ ਨੂੰ ਮੂੰਹ ਕੱਢ ਕੱਢ ਕੇ।
ਦੱਸ, ਜਦੋਂ ਇੰਨਾ ਉੱਚੀ ਉੱਚੀ ਬੋਲਣਾ, ਉਹ ਤਾਂ ਲਾਗੇ ਆਂਢ ਗੁਆਂਢ
ਉਹਦੀ ਮਾਂ ਵਾ, ਜੋ ਮਰਜ਼ੀ ਕਵੇ ਨਾ ਕਵੇ, ਤੈਨੂੰ ਕੀ ਲੱਗੇ ਇਸ ਗੱਲ ਨਾਲ?
ਪੁੱਛ ਵੀ ਨਹੀਂ ਸਕਦਾ ਬੰਦਾ ਘਰ ਦੇ ਵਿੱਚ?
ਨਹੀਂ, ਪੁੱਛਣਾ ਵੀ ਕੀ ਐ ਤੂੰ ਉਹਨੂੰ?
ਨਹੀਂ, ਮੇਰੀ ਗੱਲ ਸੁਣ, ਓਦਾਂ ਤੇ ਤੂੰ ਬਿਮਾਰ ਵਾ ਕੰਮ ਕਰਨ ਦੀ ਵਾਰੀ।
ਹੁਣ ਤੁਹਾਡੀ ਵਾਰੀ ਆ ਗਈ ਆ।
ਮੇਰੀ ਵਾਰੀ ਕਾਹਦੀ ਆਈ ਆ? ਮੈਂ ਤੇ ਕਦੇ ਦੀ ਸੁਣਨ ਡਈ ਆ, ਮੈਂ ਕਿਹਾ ਚੱਲ ਕੀ ਜਾਣਾ ਵਾ, ਪਰ ਤੂੰ ਤੇ ਨਾ ਹਟਣੀ ਨਹੀਂ ਡਈ ਹੈਗੀ। ਕੀ ਅਸੀਂ ਮੁੰਡੇ ਨੂੰ ਕਹਿਤਾ ਵਾ? ਉਹਨੂੰ ਮਾੜੀ ਗੱਲ ਤੋਂ ਵੀ ਨਹੀਂ ਕਹਿਣਾ ਹੈਗਾ।
ਲੈ ਦੱਸ, ਮੈਂ ਤੇ ਬਸ ਮੰਮੀ ਨੂੰ ਇੰਨੀ ਗੱਲ ਹੀ ਪੁੱਛੀ ਆ ਵੀ ਗੱਲ ਹੋਈ ਕੀ ਆ। ਹੁਣ ਘਰ ਦੇ ਵਿੱਚ ਹੁੰਦਿਆਂ ਸੁਣ ਤੇ ਜਾਂਦਾ ਹੀ ਆ।
ਨਹੀਂ ਤੈਨੂੰ ਕੀ ਲੱਗੇ ਇਸ ਗੱਲ ਦੇ ਨਾਲੋਂ, ਜੋ ਮਰਜ਼ੀ ਆਪਣੇ ਕੋਲ ਕਵੇ ਨਾ ਕਵੇ।
ਨਹੀਂ, ਮੇਰਾ ਮੁੰਡਾ ਵਾ, ਮੈਂ ਉਹਨੂੰ ਕਵਾਂ ਚਾਹੇ ਨਾ ਕਵਾਂ, ਤੈਨੂੰ ਕੀ ਲੱਗੇ ਭਲਾ?
ਤੂੰ ਤਾਂ ਪਈ ਰਹਿ ਮੈਂ ਮਜ਼ੇ ਨਾਲ ਲੰਮੇ।
ਦੱਸ, ਪੁੱਛਣ ਦਾ ਤੇ ਫਰਜ਼ ਦੀਦੀ ਬਣਦਾ ਹੀ ਆ ਵੀ ਕੀ ਗੱਲ ਹੋਈ ਆ। ਤੁਸੀਂ ਤੇ ਇਦਾਂ ਕਰਦੀਆਂ ਵੀ ਜਿੱਦਾਂ ਸਾਡਾ ਕੁਛ ਲੱਗਦਾ ਹੀ ਨਹੀਂ ਹੁੰਦਾ ਉਹ।
ਕੰਮ ਨਹੀਂ ਤੈਨੂੰ ਦਿਖਦਾ ਤੇ ਤੈਨੂੰ ਇਹੋ ਜਿਹੇ ਕੰਮ ਦਿਖ ਜਾਂਦੇ ਆ ਵੀ ਇਹ ਕੀ ਕਰਨ ਡਈਆਂ ਵਾ, ਕਿੱਧਰ ਨੂੰ ਜਾਂਦੀਆਂ ਵਾ, ਕਿਹਨੂੰ ਕੀ ਕਹਿਣ ਡਈਆਂ ਵਾ।
ਤੇ ਜੇ ਨਾ ਪੁੱਛੋ ਫੇਰ ਤੁਸੀਂ ਦੂਜੇ ਪਾਸੇ ਹੋ ਜਾਣਾ ਵੀ ਲੈ ਇਹਨੂੰ ਖਰੇ ਮੁੰਡਾ ਸਾਡਾ ਚੰਗਾ ਨਹੀਂ ਲੱਗਦਾ। ਤੁਸੀਂ ਕਿਸੇ ਪਾਸੇ ਵੀ ਜੀਣ ਦਿੰਦੀਆਂ ਵਾ?
ਤੇ ਚੰਗਾ ਲੱਗਾ ਵੀ ਕਦੋਂ ਵਾ ਤੈਨੂੰ?
ਜਿਹੜੀਆਂ ਚੰਗੀਆਂ ਗੱਲਾਂ ਵਾ ਨਾ, ਉਹ
ਪੁੱਛ ਜੂ ਲਿਆ ਤਾਂ ਨਹੀਂ ਚੰਗਾ ਲੱਗਣ ਡਿਆ।
ਉਹ ਦੱਸਿਆ ਵੀ ਉਹ ਚੰਗਾ ਲੱਗਾ ਵੀ ਤੁਹਾਨੂੰ ਕਦੋਂ? ਨਾ ਕੁੜੀ ਚੰਗੀ ਲੱਗਦੀ ਤੇ ਨਾ ਤੁਹਾਨੂੰ ਮੁੰਡਾ ਚੰਗਾ ਲੱਗਦਾ। ਲੱਗਦਾ ਤੁਹਾਨੂੰ ਕੀ ਚੰਗਾ?
ਇਹਨਾਂ ਨੇ ਮੰਮੀ ਬੇਇੱਜ਼ਤੀ ਕਰਾਉਣੀ ਹੁੰਦੀ ਆ ਬਸ।
ਤੁਹਾਡੇ ਮਨ ਦੇ ਵਿੱਚੋਂ ਨੀ ਮੰਮੀ ਨਿਕਲਣਾ।
ਤੇ ਜਦੋਂ ਤੂੰ ਵਹਿਮ ਜਦੋਂ ਤੂੰ ਵਹਿਮ ਪਾਉਣੀ ਆ ਤੇ ਪੈਂਦੇ ਆ।
ਅਸੀਂ ਸਾਰਾ ਕੁਝ ਕਰਦੇ ਆ। ਦੱਸ, ਇੱਕ ਵੱਲੋਂ ਮੈਂ ਪੁੱਛਣ ਡਈ ਆ ਵੀ ਮੁੰਡੇ ਨੂੰ ਕਿਉਂ ਤੁਸੀਂ ਗੱਲਾਂ ਕਰਨ ਡਈਆਂ, ਹੁਣ ਤੁਸੀਂ ਦੂਜੇ ਪਾਸੇ ਹੋ ਗਈਆਂ ਵਾ। ਤੁਹਾਡਾ ਵੀ ਕੋਈ ਭੇਤ ਪਾ ਸਕਦਾ ਆ?
ਇਹ ਤੇ ਤੈਨੂੰ ਵੀ ਪਤਾ ਵਾ।
ਵਿਹਲੀਆਂ ਹੈਗੀਆਂ ਵਾ ਬਸ, ਕਦੀ ਇੱਥੇ ਸੁਣ ਲਈਆਂ ਤੇ ਕਦੀ ਇੱਥੇ ਕਰ ਲਈਆਂ।
ਸਾਰਾ ਕੁਝ ਸੁਣ ਕੇ ਨਾ ਤੂੰ ਤੇ ਫੇਰ ਹੀ ਗੱਲ ਕਰਨ ਡਈ ਆ ਤੂੰ, ਓਦਾਂ ਨਹੀਂ ਡਈ ਹੈਗੀ ਕਰਨ।
ਤੇ ਹੁਣ ਕੰਨਾਂ 'ਚ ਰੂੰ ਲੱਲਾਂ ਮੈਂ?
ਜਦੋਂ 24 ਘੰਟੇ ਘਰ 'ਚ ਕਲੇਸ਼ ਹੀ ਪਾ ਛੱਡਣਾ ਵਾ ਤੇ ਉਹਨੇ ਤੇ ਨਿੱਕੀ ਨਿੱਕੀ ਗੱਲ ਜਾ ਕੇ ਦੱਸਣੀ ਆ ਦਾਦੀ ਨੂੰ।
ਓਏ ਹੁਣ ਮੈਂ ਕੰਨ ਬੰਦ ਕਰ ਲਾਂ।
ਤਾਂ ਡਈ ਸੀ ਉਹਨੂੰ ਮੈਂ ਤੁਹਾਡੀਆਂ ਕਰਤੂਤਾਂ ਦੱਸਣ ਡਿਆ ਈ ਉਹ।
ਉਹ ਚੰਗਾ ਬਾਬਾ। ਦੀਦੀ, ਮੇਰੀਆਂ ਕਰਤੂਤਾਂ ਦਾ ਨਹੀਂ ਪਤਾ ਲੱਗਣ ਡਿਆ, ਮੈਂ ਤੇ ਹੈ ਹੀ ਆ ਜੋ ਹੈਗੀ ਆ। ਤੁਹਾਡੀਆਂ ਕਰਤੂਤਾਂ ਦੱਸਣ ਡਿਆ ਤੁਸੀਂ ਜੋ ਇੱਥੇ ਆ ਕੇ ਕਰਨ ਡੀਆਂ ਆ।
ਪਤਾ ਨਹੀਂ ਅਸੀਂ ਕੀ ਇੱਥੇ ਆ ਕੇ ਤੇ ਬੰਦੇ ਮਾਰਤੇ ਆ ਜੋ ਅਸੀਂ ਕਰਨ ਡਈਆਂ ਵਾ। ਕੀ ਕਰਤਾ ਵਾ ਅਸੀਂ?
ਹੋਰ
ਤੁਹਾਡੀਆਂ ਜਿਹੜੀਆਂ 24 ਘੰਟੇ ਕਲੇਸ਼ ਪਾ ਛੱਡਦੇ ਈ ਓ ਨਾ, ਉਹ ਨਿੱਕੀ ਨਿੱਕੀ ਗੱਲ ਦੱਸਣ ਡਿਆ ਦਾਦੀ ਨੂੰ ਵੀ ਇਹ ਏਦਾਂ ਕਰਦੇ ਆ ਉੱਥੇ।
ਮੈਂ ਸਭ ਸੁਣ ਲਿਆ ਦੀਦੀ, ਮੈਨੂੰ ਸਭ ਪਤਾ ਵੀ ਕਿਹਦੀਆਂ ਕੀਤੀਆਂ ਤੇ ਕਿਹਦੀਆਂ ਨਹੀਂ ਕੀਤੀਆਂ। ਉਹ ਮੁੰਡਾ ਨਿਆਣਾ ਨਹੀਂ ਆ। ਤੇ ਨਾਲੇ ਮੇਰੀ ਇੱਕ ਗੱਲ ਸੁਣੋ, ਹੁਣ ਤੇ ਤੁਸੀਂ ਉਹਨਾਂ ਕਰੀ ਜਾਂਦੇ ਆ ਨਾ, ਤੇ ਤੁਹਾਡੇ ਗਾੜੀ ਕੱਲ ਨੂੰ ਆਉਣੀਆਂ ਵਾ।
ਕਾਹਦੀਆਂ ਮੇਰੇ ਗਾੜੀ ਆਉਣੀਆਂ?
ਤੇ ਜੋ ਕੁਝ ਤੁਸੀਂ ਮੁੰਡੇ ਨੂੰ ਸਿਖਾਉਂਦੇ ਆ, ਜੇ ਤੁਸੀਂ ਚੱਜ ਦੇ ਕੰਮ ਕਰੋ ਤੇ ਆਪੇ ਉਹ ਵੀ ਕੋਈ ਚੱਜ ਦੀ ਗੱਲ ਕਰੇ। ਜੋ ਕੁਝ ਵੇਂਹਦਾ ਉਹ ਕੁਝ ਕਰਨ ਡਿਆ।
ਨੀ ਚੱਜ ਦੇ ਹੀ ਕਰਦੇ ਰਹੇ ਆ। ਜਦੋਂ ਦੀ ਤੂੰ ਆ ਗਈ ਆ ਨਾ, ਤੂੰ ਤੇ ਨਾ ਘਰ ਦਾ ਮਾਹੌਲ ਹੀ ਵਿਗਾੜ ਕੇ ਰੱਖ ਦਿੱਤਾ ਵਾ। ਉਹ ਵੀ ਚੰਗਾ ਭਲਾ ਪਹਿਲਾਂ ਨਾ ਜੋ ਕਹੀਦਾ ਸੀ ਉਹੋ ਹੀ ਮੰਨਦਾ ਹੁੰਦਾ ਸੀ, ਪਰ ਆ ਤੂੰ ਤੇ ਆ ਕੇ ਨਾ ਪਤਾ ਨਹੀਂ ਕੀ ਕਰ ਛੱਡਿਆ ਵਾ। ਸਾਨੂੰ ਤੇ ਸਮਝ ਨਹੀਂ ਲੱਗਦੀ ਵੀ ਸਾਡੇ ਘਰੋਂ ਕਲੇਸ਼ ਮੁੱਕਦਾ ਹੀ ਨਹੀਂ ਆ।
ਆਹੋ, ਮੈਂ ਹੀ ਸਾਰਿਆਂ ਨੂੰ ਕਰਤਾ ਵਾ ਤੇ ਤੁਹਾਡੇ ਵੀ ਉੱਥੇ ਜਾ ਕੇ ਮੈਂ ਕਰ ਆਈ ਆ ਤੇ ਇੱਥੇ ਘਰ ਵੀ ਮੈਂ ਕਰਤਾ ਵਾ। ਤੁਸੀਂ ਨਹੀਂ ਕੁਛ ਵੀ ਕਰਦੀਆਂ।
ਕੀ ਉੱਥੇ ਸਾਡੇ ਹੁੰਦਾ ਵਾ?
ਨਾ।
ਚੰਗੇ ਭਲੇ ਅਸੀਂ ਰਹਿੰਦੇ ਆ। ਆ ਜਦੋਂ ਇਹਦਾ ਫੋਨ ਚੱਲ ਜਾਂਦਾ ਵਾ ਨਾ, ਉਦੋਂ ਹੀ ਉਹਨੂੰ ਵੀ ਗੋਲੀ ਵੱਜਦੀ ਆ, ਉਦੋਂ ਹੀ ਮੇਰੇ ਦੁਆਲੇ ਹੁੰਦੀ ਆ।
ਕੋਈ ਨਹੀਂ, ਮੁੰਡੇ ਨੂੰ ਹੋ ਲੈਣ ਦੋ ਤਾਂ, ਇਹਨੇ ਹੀ ਤੁਹਾਨੂੰ ਸਭ ਕੁਝ ਸਿਖਾਉਣਾ ਵਾ।
ਤੇ ਪੁਆੜੇ ਫਿਰ ਇਹੋ ਹੀ ਪਾਉਂਦੇ ਨੇ, ਜਦੋਂ ਫੋਨ ਕਰ ਲੈਂਦੇ ਉਦੋਂ ਉਦੋਂ ਘਰ ਪੁਆੜਾ ਪੈ ਜਾਂਦਾ
ਵਾ। ਇਹਨਾਂ ਦੇ ਪੈਂਦੇ ਆ ਕਿ ਇਹ ਫੇਰ ਸੱਚੇ ਦੇ ਸੱਚੇ ਰਹਿ ਜਾਂਦੇ ਆ।
ਉਹ ਕਿਹੜੀ ਹੁੰਦੀ ਹੈ ਨਹੀਂ ਕੋਈ ਕੰਮ ਕਰਨ ਜੋਗੀ, ਬਥੇਰਾ ਕਰ ਲੈਂਦੀ ਆ ਜੀ ਉਹ।
ਆ ਜਿੰਨਾ ਕੁ ਤੁਸੀਂ ਕਰਨ ਦੇ ਓਨਾ ਕੁ ਉਹ ਕਰ ਲੈਂਦੀ ਆ। ਤੁਸੀਂ ਵੀ ਬੜਾ ਕਰਨ ਦੇ ਆ ਇੱਥੇ।
ਸਾਡੇ ਕੋਲ ਨਹੀਂ ਹੁੰਦਾ, ਬਥੇਰਾ ਕਰ ਕਰਕੇ ਵੇਖ ਲਿਆ ਵਾ ਅਸੀਂ।
ਆਹ ਤੇ ਫਿਰ ਉਹ ਕੋ ਕਿੱਦਾਂ ਹੋ ਜੇ, ਉਹ ਵੀ ਓਦਾਂ ਦੀ ਆ।
ਆਹੋ, ਓਦਾਂ ਦੀ ਆ।
ਆਹ, ਉਹਦੇ ਵਿੱਚ ਕਿਹੜਾ ਲੋਹਾ ਭਰਿਆ ਵਾ।
ਉਹ ਓਦਾਂ ਦੀ ਤੈਨੂੰ ਲੱਭਦੀ ਆ।
ਉਹਦਾ ਸਰੀਰ ਓਦਾਂ ਦਾ ਹੀ, ਉੱਥੇ ਉਹ ਕਿਹੜੀ ਵੀ।
ਮੰਮੀ, ਇਹਨੇ ਨਹੀਂ ਵਾਰੇ ਆਉਣ ਦੇਣਾ। ਅੱਗੇ ਕਿਹੜਾ ਆਉਣ ਦੇਣ ਡਈ। ਉੱਠ ਤੇ ਉੱਠ ਕੇ ਤੇ ਕੰਮ ਕਰ ਲਾ ਕੋਈ। ਲੜਾਈ ਨੂੰ ਤੂੰ ਚੰਗੀ ਭਲੀ ਆ ਤੇ ਕੰਮ ਕਰਨ ਵਾਲੀ ਤੂੰ ਬਿਮਾਰ ਹੋ ਕੇ ਪੈ ਜਾਂਦੀ ਵੀ ਮੈਂ ਠੀਕ ਨਹੀਂ ਆ।
ਤੇ ਕਰੋ ਹਾਂ ਤੁਸੀਂ ਵੀ, ਤੁਸੀਂ ਬਾਹਾਂ 'ਚ ਚੂੜੀਆਂ ਪਾਈਆਂ ਵਾ।
ਅਸੀਂ ਕਿਉਂ ਕਰੀਏ? ਜ਼ਬਾਨ ਤੇਰੀ ਏਡੀ ਲੰਮੀ ਆ ਤੇ ਕੀ ਗੱਲ, ਕੰਮ ਨਹੀਂ ਤੂੰ ਕਰ ਸਕਦੀ? ਤੈਨੂੰ ਕਾਹਦੇ ਵਾਸਤੇ ਲਿਆਂਦਾ ਸੀ?
ਕਿੰਨਾ ਕੁ ਕਰੀ ਜਾਵਾਂ ਹੋਰ? ਤੁਸੀਂ ਤਾਂ
ਅਜੇ ਕੋਈ ਰਿੰਨਣ ਦਾ ਨਹੀਂ, ਕੋਈ ਪਕਾਉਣ ਦਾ ਨਹੀਂ ਪਤਾ ਹੋਏ ਨੇ ਵੀ ਮੈਂ ਕੀ ਰਿੰਨਣਾ ਤੇ ਮੈਂ ਕੀ ਪਕਾਉਣਾ ਵਾ ਮੈਂ।
ਕਰੀ ਵੀ ਜਾਓ ਤਾਂ ਵੀ
ਦੱਸ ਦੱਸ ਕੇ ਕੰਮ, ਜਿਹੜਾ ਕੰਮ ਨਹੀਂ ਦੱਸ ਦੱਸ ਕੇ ਬਸ ਕਰਾਉਣਾ ਪੈਂਦਾ, ਆਹ ਕਰ ਲਾ, ਉਹ ਕਰ ਲਾ। ਕੰਮ ਤੇ ਉਹ ਹੁੰਦਾ ਜਿਹੜਾ ਬੰਦਾ ਆਪਣੇ ਆਪ ਹੀ ਧੱਕੀ ਫਿਰੇ। ਆਹ ਵੀ ਕੋਈ ਕੰਮ ਕਰਨਾ ਵਾ?
ਤੇ ਆਪ ਤੁਸੀਂ ਕਿੰਨਾ ਕੁ ਕਰਨ ਦੇ ਆ ਉੱਥੇ?
ਸਾਰਾ ਮੈਂ ਹੀ ਕਰਦੀ ਆ, ਉਹਨੂੰ ਕੰਮ ਨਹੀਂ ਮੈਂ ਕਦੀ ਕਰਨ ਦਿੱਤਾ।
ਪਤਾ ਵਾ
ਓਦਾਂ ਭਾਵੇਂ ਉਹ ਗੱਲਾਂ ਕਰੀ ਜਾਵੇ ਤੇ 100 ਵਾਰੀ ਕਰੀ ਜਾਵੇ।
ਨਾ, ਹੁਣ ਐਵੇਂ ਮੂੰਹ ਨਾ ਖੁਲਾਓ ਵੀ ਕੀ ਕਰਦੇ ਨੇ ਤੇ ਕੀ ਨਹੀਂ ਉੱਥੇ ਕਰਦੇ, ਸਭ ਪਤਾ ਵਾ।
ਤੂੰ
ਨਹੀਂ, ਤੂੰ ਖੋਲ ਹੀ ਲੈ।
ਇਹ ਨਾ ਸੋਚੋ ਵੀ ਕੋਈ ਪਤਾ ਨਹੀਂ ਹੈਗਾ।
ਜਿਹੜਾ ਖੁੱਲਣ ਵਾਲਾ ਮੂੰਹ ਰਹਿ ਗਿਆ, ਖੋਲ ਲਾ ਤੂੰ।
ਉਹ ਦੀਦੀ, ਮੇਰਾ ਇੰਨਾ ਮੱਥਾ ਲਾਉਣ ਨੂੰ ਜੀ ਨਹੀਂ ਕਰਦਾ, ਠੀਕ ਵਾ ਨਾ? ਤੁਹਾਡੇ ਤਾਂ ਰੋਜ਼ ਦਿਹਾੜੀ ਦਾ ਕੰਮ ਵਾ ਤੇ ਮੇਰਾ ਇੰਨਾ ਸਰੀਰ ਕਾਇਮ ਨਹੀਂ ਆ।
ਸਿੰਗ ਫਸਾ ਵੀ ਛੱਡਦੀ ਆ ਤੇ ਅਜੇ ਮੇਰਾ ਮੱਥਾ ਲਾਉਣ ਨੂੰ ਜੀ ਨਹੀਂ ਕਰਦਾ, ਅਜੇ ਬਿਮਾਰ ਹੀ ਹੋਏ।
ਚਲੋ ਜਾਓ ਕਰੋ ਕੰਮ ਕੁਮ, ਕੋਈ ਨਹੀਂ, ਵੇਖ ਲੈਣੀ ਮੈਂ।
ਅਸੀਂ ਨਹੀਂ ਕਰਨਾ। ਮੈਂ ਤੈਨੂੰ ਇੱਕ ਗੱਲ ਹੋਰ ਦੱਸ ਦਿੰਨੀ ਆ, ਉਦਣ ਵੀ ਮੈਂ ਤੈਨੂੰ ਕਿਹਾ ਸੀ ਤੇ ਅੱਜ ਫੇਰ ਤੈਨੂੰ ਮੈਂ ਕਹਿੰਨੀ ਆ ਵੀ ਜੇ ਕੁੜੀ ਹੋ ਗਈ ਨਾ ਤੇ ਫੇਰ ਤੈਨੂੰ ਦੱਸੂਗੀ, ਤੂੰ ਰਹਿ ਕੇ ਦੱਸੀਂ ਇੱਥੇ ਭਲਾ ਕਿੱਦਾਂ ਰਹਿੰਦੀ ਆ।
ਸੁਣ ਗਿਆ ਜੋ ਕਹਿ ਗਈ ਆ ਹੁਣ? ਉੱਠ ਕੇ ਤੇ ਕਰ ਲੈ ਹੁਣ ਜੋ ਕਰਨਾ ਵਾ।
ਕਰ ਲੂੰਗੀ ਮੈਂ, ਮੈਂ ਹੀ ਕਰਨਾ ਨਾ ਮੈਂ, ਜਾਓ ਤੁਸੀਂ।
ਮਹਾਰਾਣੀ ਬਣ ਕੇ ਨਾ ਬਹਿ ਰਿਹਾ ਕਰ ਮੰਜੇ ਦੇ ਉੱਤੇ।
ਮਹਾਰਾਣੀ ਤੇ ਤੁਸੀਂ ਬਹੁਤ ਬਲੰਦੀਆਂ ਵਾ। ਕੀ ਬੰਦਾ ਕਰੇ ਦੱਸ, ਇਹ ਤੇ ਕਿਸੇ ਪਾਸੇ ਵੀ ਕਿਤੇ ਜੀਣ ਨਹੀਂ ਦਿੰਦੀਆਂ। ਮੈਂ ਕੀ ਦੱਸ ਕਰਾਂ, ਸੱਚੀ ਇਹਨਾਂ ਨੇ ਨਾ ਮਾਵਾਂ ਧੀਆਂ ਨੇ ਜੀਣਾ ਹੀ ਹਰਾਮ ਕਰਕੇ ਰੱਖਿਆ ਵਾ ਮੇਰਾ। ਜੇ ਮੰਮੀ ਆ, ਉਹ ਵੀ ਬਸ ਇਦਾਂ ਦੀਆਂ ਗੱਲਾਂ ਕਰਦੇ ਰਹਿੰਦੇ ਆ। ਜੇ ਇਹ ਭੈਣ ਵਾ, ਇਹ ਉਹ ਤੋਂ ਵੱਧ ਵਾ। ਮੈਂ ਦੱਸ ਕੀ ਕਰਾਂ? ਸਾਡੇ ਘਰ ਪਹਿਲਾ ਜੀ ਹੋਣਾ ਵਾ। ਮੈਂ ਤੇ ਕਹਿੰਦੀ ਭਾਵੇਂ ਧੀ ਹੋ ਜੇ ਜਾਂ ਪੁੱਤ ਹੋ ਜੇ, ਸਾਡੇ ਵਾਸਤੇ ਤੇ ਇੱਕੋ ਜਿਹਾ ਵਾ ਨਾ। ਪਰ ਇਹ ਪਤਾ ਨਹੀਂ ਕਿਉਂ ਇਦਾਂ ਕਰਦੇ। ਰੱਬਾ, ਆਹ ਕਿੱਦਾਂ ਦੀ ਜ਼ਿੰਦਗੀ ਦਿੱਤੀ ਆ ਮੈਨੂੰ। ਇਹ ਤੋਂ ਚੰਗੀ ਤੇ ਨਾ ਨਾ ਹੀ ਦਿੰਦਾ, ਕਿਤੇ ਨਿੱਕੀ ਹੁੰਦੀ ਨੂੰ ਹੀ ਮਾਰ ਮੁਕਾਉਂਦਾ, ਜੇ ਇੰਨੇ ਦੁੱਖ ਮੇਰੀ ਜ਼ਿੰਦਗੀ ਵਿੱਚ ਦੇਣੇ ਸੀ। ਕੀ ਕਰਾਂ ਮੈਂ, ਸਮਝ ਨਹੀਂ ਆਉਂਦੀ ਕੁਛ। ਇੱਕ ਤੇ ਜੀ ਕਰਦਾ ਵਾ ਸੱਚੀ ਆਪਣੇ ਆਪ ਨੂੰ ਖਤਮ ਹੀ ਕਰ ਲਾਂ, ਪਰ ਨਾ, ਜਿਹੜਾ ਆਉਣ ਵਾਲਾ ਨਵਾਂ ਜੀ ਆ, ਮੈਨੂੰ ਉਹਦੇ ਵੱਲ ਵੇਖ ਕੇ ਆਉਂਦਾ ਆ ਵੀ ਉਹਦਾ ਵਿਚਾਰੇ ਦਾ ਕੀ ਕਸੂਰ ਵਾ, ਜਿਹੜਾ ਹਾਲੇ ਇਸ ਦੁਨੀਆ ਤੇ ਆਇਆ ਵੀ ਨਹੀਂ ਆ। ਇਹ ਕਿੱਦਾਂ ਦੀਆਂ ਗੱਲਾਂ ਕਰਦੀਆਂ ਮਾਵਾਂ ਧੀਆਂ। ਏ ਰੱਬਾ, ਆਹ ਤੂੰ ਕਿੱਦਾਂ ਦੇ ਦਿਨ ਵਿਖਾਉਣ ਡਿਆ ਵਾ। ਮਾਵਾਂ ਧੀਆਂ ਨਾ ਇੱਕੋ ਰਸੇ ਤੇ ਤੁਰੀਆਂ ਆ, ਕੀ ਇਹਨਾਂ ਨੂੰ ਬੰਦਾ ਸਮਝਾਏ? ਜੇ ਇੱਕ ਵੀ ਸਮਝਦਾਰ ਹੋਵੇ ਤੇ ਫਿਰ ਵਾ ਨਾ।
ਤੂੰ ਨਾ ਟੈਨਸ਼ਨ ਨਾ ਲਿਆ ਕਰ। ਜਿਹੜੇ ਹਾਲਾਤਾਂ 'ਚ ਤੂੰ ਹੈਗੀ ਆ ਨਾ, ਤੂੰ ਖੁਸ਼ ਹੀ ਰਿਹਾ ਕਰ, ਇਹਨਾਂ ਦੀਆਂ ਗੱਲਾਂ ਦੀ ਪਰਵਾਹ ਨਾ ਕਰਿਆ ਕਰ ਤੂੰ।
ਪਰਵਾਹ ਤੇ ਨਹੀਂ ਕਰਦੀ, ਜਦੋਂ 24 ਘੰਟੇ ਇੱਕੋ ਗੱਲ ਕਰਦੀਆਂ ਰਹਿੰਦੀਆਂ, ਮਿਹਣੇ ਮਾਰਦੀਆਂ ਰਹਿੰਦੀਆਂ, ਤੇ ਮੈਂ ਦੱਸੋ ਕੀ ਕਰਾਂ? ਮਨ ਤੇ ਪਰੇਸ਼ਾਨ ਹੁੰਦਾ ਹੀ ਆ ਨਾ। ਹੁਣ ਫੇਰ ਮੈਨੂੰ ਬਾਰ-ਬਾਰ ਇੱਕੋ ਗੱਲ ਕਹਿੰਦੀਆਂ ਵਾ ਕਿ ਸਾਨੂੰ ਮੁੰਡਾ ਚਾਹੀਦਾ ਵਾ, ਤੇ ਮੁੰਡਾ ਦੱਸੋ ਮੈਂ ਹੱਥ 'ਚ ਫੜਿਆ ਆ?
ਮੈਂ ਤੇ ਉਦਣ ਵੀ ਬਥੇਰੀ ਲਾਈ ਸੀ, ਤੇ ਮੁੰਡਾ ਦੱਸ ਅਸੀਂ ਹੁਣ ਮੁੱਲ ਲੈ ਆਈਏ ਕਿਤੋਂ? ਹੁਣ ਇਹ ਤੇ ਰੱਬ ਦੇ ਹੱਥ ਵੱਸ ਹੀ ਆ ਨਾ।
ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਕੀ ਕਰਦੀਆਂ ਫਿਰਦੀਆਂ ਵੇ। ਮੇਰਾ ਤੇ ਇੱਕ ਇਰਾਦਾ ਬਣ ਡਿਆ ਵਾ ਵੀ ਆ ਕੁੜੀ ਦੇ ਨਾ ਜੁੱਲੀ ਬਿਸਤਰਾ ਚੁੱਕਾਂ ਤੇ ਬਾਹਰ ਸੁੱਟਾਂ।
ਨਾ ਨਾ, ਆਹ ਵਾਲਾ ਕੰਮ ਨਾ ਕਰਿਓ। ਜਿੱਥੇ ਹੁਣ ਇੰਨੇ ਦਿਨ ਕੱਢ ਲਏ ਆ ਨਾ, ਉੱਥੇ ਹੋਰ 2-4 ਦਿਨ ਸਹੀ। ਫੇਰ ਐਵੇਂ ਆਖੂਗੀ ਵੀ ਲੈ ਖਰੇ ਭਰਜਾਈ ਨੇ ਚੁੱਕਰਾਂ ਦਿੱਤੀ ਆ ਭਰਾ ਨੂੰ ਤੇ ਤਾਂ ਕਰਕੇ ਭਰਾ ਇਦਾਂ ਕਰਨ ਦਿਆ ਆ। ਮੈਂ ਤਾਂ ਤੁਹਾਡੇ ਸਾਹਮਣੇ ਕੋਈ ਗੱਲ ਹੀ ਨਹੀਂ ਕਰਦੀ, ਤੁਹਾਨੂੰ ਪਤਾ ਹੀ ਆ।
ਉਹ ਮੈਂ ਨਾ ਹੁਣ ਮੁੰਡੇ ਵੱਲੋਂ ਆਇਆ ਵਾਂ। ਮੈਂ ਉਹਨੂੰ ਕਿਹਾ ਸੀ ਵੀ ਜੇ ਲੋੜ ਪਊਗੀ ਨਾ ਰਾਤ ਬਰਾਤੇ ਤੇ ਗੱਡੀ ਲੈ ਚਾਹੀਦੀ ਹੈ ਤੇਰੀ, ਤੇ ਨਾਲੇ ਪੈਸੇ ਚਾਹੀਦੇ ਤੇਰੇ ਕੋਲ।
ਨਾਲੇ ਮੇਰੀ ਗੱਲ ਸੁਣੋ, ਦਵਾਈ ਵੀ ਸਾਰੀ ਖਤਮ ਹੋਈ ਆ ਤੇ ਜਾਣਾ ਕਿੱਦਣ ਵਾ?
ਉਹ ਦਵਾਈ ਜੋਗੇ ਤੇ ਮੇਰੇ ਕੋਲ ਹੈਗੇ ਆ ਪੈਸੇ, ਤੇ ਕੋਈ ਗੱਲ ਨਹੀਂ, ਕੱਲ ਨੂੰ ਅਸੀਂ ਲੈ ਆਉਂਦੇ ਆ। ਉਹਨੂੰ ਮੈਂ ਆਖਿਆ ਤੂੰ 50,000 ਰੁਪਈਆ ਦੇ ਦੀ ਤੇ ਮੈਂ ਤੈਨੂੰ ਹੌਲੀ ਹੌਲੀ ਕਰਕੇ ਦੇ ਦੂੰਗਾ।
ਪੈਸੇ ਉਹਦਾ ਨਾ 5000 ਰੁਪਈਆ ਮੇਰੇ ਕੋਲ ਵੀ ਹੈਗਾ ਆ, ਨਾ ਹੋਊਗਾ ਨਾ ਤੇ ਲੋੜ ਪੈਣ ਤੇ ਉਹ ਵੀ ਵਰਤ ਲਾਂਗੇ। ਮੈਂ ਜਮ੍ਹਾਂ ਕੀਤੇ ਸੀ ਥੋੜੇ ਜਿਹੇ।
ਚੱਲ ਕੋਈ ਗੱਲ ਨਹੀਂ।
ਨੇ ਤਾਂ ਸਾਨੂੰ ਦੇਣੇ ਨਹੀਂ ਆ ਤੇ ਨਾ ਸਾਨੂੰ ਭੈਣ ਤੋਂ ਹੀ ਕੋਈ ਆਸ ਵਾ, ਆਪਣੇ ਕੋਲੋਂ ਹੀ ਸਾਨੂੰ ਸਾਰਾ ਕੁਝ ਕਰਨਾ ਪੈਣਾ ਵਾ।
ਉਹ ਇੰਨਾ ਸ਼ੁਕਰ ਕਰ ਕਿ ਜਿਹੜਾ ਯਾਰ ਵਾ ਨਾ ਉਹ ਬਾਂਹ ਫੜ ਲੈਂਦਾ ਵਾ।
ਚਲੋ ਹੈ ਤੇ ਸਹੀ ਆ, ਪਰ ਚੁੱਕਣੇ ਤੇ ਹੈ ਆ ਤੇ ਮੁੜ ਕੇ ਲਾਉਣੇ ਵੀ ਤੇ ਪੈਣੇ ਆ, ਭਾਰ ਤੇ ਸਾਡੇ ਸਿਰ ਤੇ ਹੀ ਆ।
ਚੱਲ ਕੋਈ ਗੱਲ ਨਹੀਂ, ਉਹ ਕਹਿਣ ਡਿਆ ਭਾਵੇਂ ਪੰਜ ਪੰਜ ਕਰਕੇ ਮੋੜ ਦੀ, ਜਿੱਦਾਂ ਵੀ ਤੇਰੇ ਕੋਲ ਸਰੂਗਾ ਨਾ ਉਦਾਂ ਹੀ ਵਾਪਸ ਕਰ ਦੀ, ਮੈਂ ਨਹੀਂ ਤੇਰੇ ਕੋਲ ਮੰਗਦਾ।
ਉਹੀ ਵੀ ਇਹਨਾਂ ਨਾਲ ਤਾਂ ਸੱਤ ਬਗਾਨੇ ਚੰਗੇ ਆ, ਜਿਹੜੇ ਇਹਨਾਂ ਸਾਥ ਦਿੰਦੇ ਆ। ਤੇ ਇਹ ਤੇ ਹੋਈਆਂ ਨਾ ਹੋਈਆਂ ਇੱਕ ਬਰਾਬਰ ਹੀ ਆ ਨਾ। ਇਹਨਾਂ ਨੂੰ ਤਾਂ ਬਸ ਆਪਣੇ ਹਿੱਸੇ ਚਾਹੀਦੇ ਆ। ਕਿਤੇ ਇਹਨਾਂ ਨਹੀਂ ਆ ਵੀ ਦਵਾਈ ਦਾਰੂ ਲਿਆਉਂਦੇ ਆ, ਕਿਤੇ 150 ਰੁਪਈਆ ਹੀ ਦੇ ਦਈਏ, ਕਿਤੇ ਮਾਸਾ ਤਰਸ ਨਹੀਂ ਖਾਂਦੀਆਂ।
ਉਹ ਚੱਲ ਯਾਰ ਕੋਈ ਗੱਲ ਨਹੀਂ, ਛੱਡ ਇਹਨਾਂ ਦੀਆਂ ਗੱਲਾਂ ਨੂੰ, ਇਹਨਾਂ ਦੀਆਂ ਗੱਲਾਂ ਤੇ ਮੁੱਕਣੀਆਂ ਨਹੀਂ, ਭਾਵੇਂ ਸਾਰੀ ਰਾਤ ਲੱਗੀ ਰਹਿ। ਤੇ ਤੂੰ ਉਹ ਗੋਲੀ ਖਾ ਲਈ ਆ ਦੁਪਹਿਰਾਂ ਵਾਲੀ?
ਗੋਲੀ ਗਾਲੀ ਕੀ ਖਾਣੀ?
ਮੈਂ ਤੈਨੂੰ ਪਾਣੀ ਲਿਆ ਕੇ ਦਿੰਨਾ ਵਾਂ ਤੇ ਤੂੰ ਕੱਢ ਕੇ ਤੇ ਖਾ, ਐਵੇਂ ਨਾ ਟੈਨਸ਼ਨ ਲਈ ਜਾ ਇਹਨਾਂ ਦੀ।
ਇਹ ਤੇ ਵਿਚਾਰੇ ਚੰਗੇ ਆ, ਬਥੇਰਾ ਸਾਥ ਦਿੰਦੇ ਆ।
ਤੂੰ ਆਪਣੇ ਪਿੰਡ ਨਹੀਂ ਗਿਆ ਤੱਕ?
ਜਾਣਾ ਵਾ, ਮੈਂ ਜਦੋਂ ਮਰਜ਼ੀ ਜਾਵਾਂ, ਆਪਣੇ ਨਾਨਕੇ ਆਇਆ ਵਾਂ। ਗੁੱਡੇ ਕਿੰਨੇ ਕੁ?
ਹੈਗੇ ਪੰਜ ਛੇ।
ਪੰਜ ਛੇ? ਚੱਲ ਫਿਰ ਕੱਲ ਕੋਠੇ ਤੇ ਆ ਜਾਈਂ, ਚੜਾਵਾਂਗੇ।
ਠੀਕ।
ਆ ਜਾਏਗਾ?
ਆਜੂ।
ਚੱਲ ਠੀਕ। ਯਾਰ ਮੇਰੇ ਕੋਲ ਡੋਰ ਨਹੀਂ ਆ ਤੇ ਨਾ ਮੇਰੀ ਮੰਮਾ ਕਹਿੰਦੀ ਤੈਨੂੰ ਲੋਹੜੀ ਤੇ ਦੇਣੀ ਆ, ਹੈਗੀ ਸਹੀ ਆ ਪਰ ਲੋਹੜੀ ਤੇ ਦੇਣੀ ਆ, ਤੇਰੇ ਕੋਲ ਹੈਗੀ ਆ?
ਮੇਰੇ ਕੋਲ ਹੈਗੀ, ਮੇਰੇ ਪਾਪਾ ਨੇ ਲੈ ਕੇ ਦਿੱਤੀ ਨਵੀਂ।
ਚੱਲ ਫਿਰ ਕੱਲ ਲੈ ਆਈਂ, ਆਪਾਂ ਚੜਾਵਾਂਗੇ। ਮੈਂ ਵੀ ਥੋੜੇ ਜਿਹੇ ਗੁੱਡੇ ਲਿਆਉਂਗਾ, ਮੈਂ ਵੀ ਲੁੱਟੇ।
ਮੈਂ ਵੀ ਤੁਹਾਡੇ ਕੋਠੇ ਤੇ ਆਜੂ ਗੋਪੀ।
ਠੀਕ ਆ। ਚੱਲ ਚੰਗਾ ਯਾਰ, ਹਨੇਰਾ ਬੜਾ ਹੋ ਗਿਆ, ਮੈਨੂੰ ਮੰਮੀ ਨੇ ਗੁੱਸੇ ਹੋਣਾ ਵਾ। ਚੱਲ ਠੀਕ ਆ।
ਰਮਨ, ਓ ਰਮਨ।
ਹਾਂਜੀ।
ਉੱਠ ਯਾਰ, ਉੱਠ ਕੇ ਕੋਈ ਚਾਹ ਪਾਣੀ ਬਣਾ, ਕੋਈ ਰੋਟੀ ਪਾਣੀ ਤਿਆਰ ਕਰ।
ਹਾਏ, ਰੋਟੀ ਪਾਣੀ ਕੀ ਬਣਾਵਾਂ, ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ, ਮੈਨੂੰ ਤਾਂ ਚੱਕਰ ਜਿਹੇ ਆਈ ਜਾਣ ਡੇ ਆ, ਫਿਰ ਠੰਡ ਲੱਗ ਗਈ ਆ, ਸਾਰਾ ਹੀ ਘਰ ਦਾ ਕੰਮ ਕਰਨਾ ਪੈਂਦਾ ਸੀਗਾ, ਕੀ ਕਰਾਂ ਮੈਂ ਹੁਣ?
ਤੇ ਕਿੱਦਾਂ ਸਰੂਗਾ ਫਿਰ?
ਹਾਏ, ਸਰਨਾ ਕੀ ਆ, ਬੁਰਾ ਹਾਲ ਜੇ ਮੇਰਾ। ਮੈਨੂੰ ਦਵਾਈ ਲਿਆ ਕੇ ਦਿਓ ਨਾਲੇ, ਤੇ ਮੇਰੇ ਕੋਲ ਤੇ ਰੋਟੀ ਪਾਣੀ ਨਹੀਂ ਜੇ ਅੱਜ ਪੱਕਣਾ, ਹਿੱਲਿਆ ਹੀ ਨਹੀਂ ਜਾਣ ਡਿਆ ਤੇ ਕੀ ਮੈਂ ਕਰਾਂ?
ਹਾਏ।
ਤੇ ਫਿਰ ਚੱਲ ਚੱਲੀਏ, ਦਵਾਈ ਲਿਆ ਦੇਣਾ ਤੈਨੂੰ।
ਦਵਾਈ ਵੀ ਲਿਆਉਂਦੇ ਆ। ਆ ਫੋਨ ਫੜੋ, ਉਹਨੂੰ ਸਗਾਤ ਨੂੰ ਫੋਨ ਕਰੋ ਵੀ ਆ ਜਾ ਘਰ, ਘਰ ਹੀ ਕੰਮ ਆਉਣਾ ਵਾ। ਮੈਂ ਮਰ ਗਈ ਫੇਰ ਆਉਣਾ ਉਹਨੇ, ਉਹਨੂੰ ਨੀ ਪਤਾ ਮੈਂ ਜਾਵਾਂ ਘਰ।
ਓਏ ਉਹਨੇ ਕੀ ਪਤਾ ਕਿਹੜੇ ਮੂੰਹ 'ਚ ਬੋਲਣਾ ਉਹਨੇ, ਤੈਨੂੰ ਪਤਾ ਤਾਂ ਹੈਗਾ।
ਕੀ ਬੋਲਣਾ ਵਾ? ਜੇ ਹੁਣ ਨਾ ਆਈ ਤੇ ਮੁੜ ਕੇ ਆਉਣ ਦਾ ਕੀ ਫਾਇਦਾ ਵਾ? ਰੋਟੀ ਤੋਂ ਵੀ ਤੰਗ, ਮੇਰੇ ਕੋਲ ਰੋਟੀ ਪਾਣੀ ਨਹੀਂ ਜੇ ਅੱਜ ਪੱਕਣਾ। ਉਹਨੂੰ ਕਰੋ ਫੋਨ, ਕੀ ਆਂਦੀ ਆ ਉਹ।
ਚੱਲ ਫਿਰ ਮੈਂ ਤੇਰੇ ਕਹਿਣ ਤੇ ਕਰ ਦਿੰਦਾ, ਮੇਰਾ ਤਾਂ ਨਹੀਂ ਹੁਣ ਦਿਲ ਕਰਨ ਡਿਆ।
ਹਾਏ।
ਹੈਲੋ।
ਹੈਲੋ ਦਲਜਿੰਦਰ ਪੁੱਤ, ਕੀ ਹਾਲ ਚਾਲ ਵਾ?
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ ਪਰਿਵਾਰ ਦਾ, ਠੀਕ ਠਾਕ ਵਾ?
ਹਾਂਜੀ, ਠੀਕ ਠਾਕ ਆ ਡੈਡੀ, ਵਧੀਆ, ਤੁਸੀਂ ਦੱਸੋ?
ਬਸ ਵਧੀਆ। ਗੋਪੀ ਕੀ ਕਰਨ ਡਿਆ?
ਕੁਛ ਵੀ ਨਹੀਂ, ਉਹ ਵੀ ਨਿਆਣਿਆਂ ਨਾਲ ਬਸ ਗੁੱਡੇ ਗੱਡੇ ਡਾਉਂਦਾ ਫਿਰਦਾ ਜੀ।
ਅੱਛਾ ਅੱਛਾ ਅੱਛਾ।
ਹਾਂਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ?
ਅਸੀਂ ਤੇ ਪੁੱਤ ਠੀਕ ਆ, ਮੈਂ ਤੇ ਤੇਰੀ ਮੰਮੀ ਨਹੀਂ ਆ ਠੀਕ, ਬੁਖਾਰ ਬੜਾ ਵਾ ਉਹਨੂੰ ਤੇ।
ਬੁਖਾਰ ਹੋ ਗਿਆ?
ਬੁਖਾਰ ਬੜਾ ਵਾ ਤੇ ਅਸੀਂ ਤੇ ਰੋਟੀ ਪਾਣੀ ਤੋਂ ਵੀ ਤੰਗ ਬੈਠੇ ਆ।
ਤੇ ਮਾੜਾ ਮੋਟਾ ਮੰਮੀ ਚੱਲ ਉੱਠ ਕੇ ਰੋਟੀ ਵੀ ਲਾ ਕੇ ਦਿੰਦੇ।
ਮੈਂ ਤੇ ਪੁੱਤ ਸਵੇਰ ਦੀ ਚਾਹ ਵੀ ਨਹੀਂ ਪੀਤੀ, ਮੈਂ ਤਾਂ ਉਹਨੂੰ ਹੁਣ ਵੀ ਠਾਲਣ ਡਿਆ ਹਾਂ ਤੇ ਉਹ ਕਹਿੰਦੀ ਵੀ ਨਹੀਂ, ਮੇਰੇ ਕੋਲ ਨਹੀਂ ਉੱਠਿਆ ਜਾਣਾ।
ਅੱਛਾ।
ਤੇ ਮੈਂ ਤਾਂ ਹੀ ਤੈਨੂੰ ਫੋਨ ਕੀਤਾ ਸੀ ਵੀ ਜੇ ਤੂੰ ਠੀਕ ਵਾ ਤੇ ਆ ਜਾ ਮੇਰਾ ਪੁੱਤ।
ਡੈਡੀ, ਵੇਖਦੀ ਆ, ਹੁਣ ਤੇ ਹੈ ਨੀਗਾ ਲਵਲੀ ਘਰ।
ਅੱਛਾ।
ਲਵਲੀ ਆਉਂਦਾ ਵਾ ਤੇ ਫਿਰ ਉਹਨੂੰ ਪੁੱਛ ਕੇ ਵੇਖਦੀ ਆ, ਜੇ ਤੇ ਛੱਡ ਜੂਗਾ ਤੇ।
ਤੇ ਇਦਾਂ ਕਰ ਵੀ ਜਿੱਦਾਂ ਵੀ ਹੁੰਦਾ ਵਾ ਨਾ, ਤੇ ਮੇਰਾ ਪੁੱਤ ਤੂੰ ਵਾਪਸ ਆ ਜਾ, ਤੇ ਉਹ ਜ਼ਿਆਦੀ ਨਹੀਂ ਆ ਠੀਕ।
ਚਲੋ ਵੇਖਦੀ ਆ ਡੈਡੀ ਮੈਂ ਇੱਕ, ਨਾਲੇ ਗੁਰਪ੍ਰੀਤ ਵੀ ਹੁਣ ਕਹੀ ਜਾਣ ਡਿਆ ਮੈਂ ਨਹੀਂ ਜਾਣਾ ਹੈਗਾ, ਉਹ ਆਂਹਦਾ ਮੈਂ ਛੁੱਟੀਆਂ ਕੱਟ ਕੇ ਹੀ ਜਾਣਾ ਵਾ ਸਾਰੀਆਂ। ਤੇ ਤੁਸੀਂ ਦਵਾਈ ਦਵੂਈ ਲਿਆ ਕੇ ਦੇਣੀ ਸੀ ਨਾ ਮੰਮੀ ਨੂੰ, ਹੋ ਹੀ ਜਾਣਾ ਮੰਮੀ ਨੇ ਠੀਕ।
ਉਹ ਪੁੱਤ ਮੈਂ ਲਿਆ ਕੇ ਦਿੱਤੀ ਆ, ਪਰ ਨਹੀਂ ਫਰਕ ਪੈਣ ਡਿਆ, ਹੁਣ ਦੱਸ ਮੈਂ ਵੀ ਕੀ ਕਰ ਸਕਦਾ ਵਾਂ।
ਚਲੋ ਕੋਈ ਨਹੀਂ, ਵੇਖ ਲੈਨੇ ਆ, ਜੇ ਆਉਂਦਾ ਲਵਲੀ ਤੇ ਛੱਡ ਜੂਗਾ ਠੀਕ ਆ, ਨਹੀਂ ਤੇ ਫਿਰ ਸਵੇਰੇ ਵੇਖਾਂਗੇ।
ਤੇ ਜੇ ਆਖੇ ਤੇ ਮੈਂ ਲਵਲੀ ਨੂੰ ਫੋਨ ਕਰਦਾ।
ਨਹੀਂ ਨਹੀਂ, ਤੁਸੀਂ ਲਵਲੀ ਨੂੰ ਕੀ ਫੋਨ ਕਰਨਾ ਵਾ, ਕੋਈ ਨਹੀਂ ਮੈਂ ਕਹਿੰਨੀ ਆ ਉਹਨੂੰ, ਜੇ ਤੇ ਲੱਗ ਜੂਗਾ ਆਖੇ ਠੀਕ ਆ, ਨਹੀਂ ਤੇ ਫਿਰ ਆ ਜਾਂਗੇ ਸਵੇਰੇ।
ਚਲੋ ਠੀਕ ਆ ਫਿਰ।
ਚੰਗਾ।
ਚੰਗਾ ਜੀ।
ਕੀ ਆਂਦੀ ਆ?
ਕਹਿੰਦੀ ਵੀ ਗੋਪੀ ਦਾ ਦਿਲ ਲੱਗਾ ਵਾ, ਗੋਪੀ ਕਹਿੰਦਾ ਮੈਂ ਸਾਰੀਆਂ ਛੁੱਟੀਆਂ ਕੱਟ ਕੇ ਤੇ ਫੇਰ ਜਾਣਾ ਵਾ। ਤੇ ਤੁਸੀਂ ਮੰਮੀ ਨੂੰ ਇੱਥੋਂ ਦਵਾਈ ਦਵੂਈ ਦਵਾਉਣੀ ਸੀ ਕਿਤੇ। ਮੈਂ ਕਿਹਾ ਵੀ ਮੈਂ ਦਵਾਈ ਸੀ ਤੇ ਉਹ ਨਹੀਂ ਆ ਠੀਕ।
ਕਰਤੂਤਾਂ ਵੇਖ ਲਾ, ਮੈਂ ਮਰਨੇ ਪਈ ਆ, ਇਹ ਵਾਂਢੇ ਵੇਂਦੀ ਫਿਰਦੀ ਆ। ਹੈ ਅਕਲ ਦਾ ਘਾਟਾ, ਸਾਰੀ ਉਮਰ ਅਕਲ ਆਉਣੀ ਨਹੀਂ ਇਹਨੂੰ।
ਮੈਂ ਕਿਹਾ ਵੀ ਉਹ ਜ਼ਿਆਦਾ ਨਹੀਂ ਆ ਠੀਕ, ਮੈਂ ਦਵਾਈ ਵੀ ਲਿਆ ਕੇ ਦਿੱਤੀ ਤੇ ਨਹੀਂ ਫਰਕ ਪੈਣ ਡਿਆ, ਤੇ ਪੁੱਤ ਤੂੰ ਆ ਜਾ। ਕਹਿੰਦੀ ਕੋਈ ਨਹੀਂ ਡੈਡੀ, ਜੇ ਲਵਲੀ ਗਿਆ ਵਾ ਕਿਤੇ ਬਾਹਰ, ਆਉਂਦਾ ਵਾ ਨਾ ਤੇ ਉਹਨੂੰ ਮੈਂ ਪੁੱਛਦੀ, ਜੇ ਲੱਗੂਗਾ ਟਾਈਮ ਤੇ ਠੀਕ ਆ, ਨਹੀਂ ਤੇ ਅਸੀਂ ਸਵੇਰੇ ਆਵਾਂਗੇ ਫਿਰ। ਹੁਣ ਕੀ ਪਤਾ ਆਉਂਦੀ ਕਿ ਨਹੀਂ ਆਉਂਦੀ, ਮੁਸ਼ਕਲ ਹੀ ਆ।
ਚੱਲ ਕੋਈ ਨਹੀਂ, ਉੱਥੇ ਚਾਹ ਲਈ ਪਾਣੀ ਰੱਖੋ ਹਾਂ ਤੇ ਮੈਂ ਤੁਹਾਨੂੰ ਬਣਾ ਕੇ ਦਿੰਨੀ ਆ ਚਾਹ ਘੁੱਟ ਫਿਰ। ਪਾਣੀ ਰੱਖ ਦੋ ਉੱਤੇ।
ਮੈਂ ਰੱਖਣਾ ਪਾਣੀ ਫਿਰ।
ਉਹ ਤੇ ਨਾ ਮੈਨੂੰ ਇਹਦੀ ਕਰਤੂਤ ਦਾ ਪਹਿਲਾਂ ਹੀ ਪਤਾ ਸੀ, ਉਹਨੇ ਕਿੱਥੋਂ ਆਉਣਾ ਵਾ। ਮਾਵਾਂ ਦਾ ਦੁੱਖ ਆਉਂਦਾ ਹੀ, ਸੱਸ ਦਾ ਦੁੱਖ ਕਿੱਥੇ ਆ? ਵੇਖ ਲਈ, ਹੁਣ ਉਹਨੂੰ ਪਤਾ ਲੱਗ ਗਿਆ ਨਾ ਠੀਕ ਨਹੀਂ ਆ, ਹੁਣ ਤੇ ਉਹਨੇ ਬਿਲਕੁਲ ਨਹੀਂ ਆਉਣਾ। ਉਦਾਂ ਭਾਵੇਂ ਆ ਜਾਂਦੀ। ਇਹ ਰੋਟੀ ਪਾਣੀ ਕਿੱਦਾਂ ਪਕਾਉਂਗੀ? ਉੱਠਿਆ ਤੇ ਜਾਣ ਨਹੀਂ ਡਿਆ। ਚੱਲ ਚਾਹ ਦਾ ਘੁੱਟ ਤੇ ਇਹਨਾਂ ਨੂੰ ਬਣਾ ਕੇ ਦਵਾਂ।